ਉਹਨਾਂ ਚਾਰਾਂ ਨੂੰ ਇੰਨਾ ਕੁ ਗੁੱਸਾ ਆ ਗਿਆ ਕਿ ਉਹਨੇ ਚੱਲਦੀ ਟ੍ਰੇਨ 'ਚ ਉਹਨੂੰ ਧੱਕਾ ਦੇ ਦਿੱਤਾ ਤੇ ਉਹ ਵਿਚਾਰੀ ਸਾਰੀ ਰਾਤ ਲਾਈਨਾਂ ਦੇ ਵਿੱਚ ਤੜਫਦੀ ਰਹੀ। ਸਾਰੀ ਰਾਤ ਉਹ ਲਾਈਨ ਦੇ ਉੱਤੋਂ ਟ੍ਰੇਨਾਂ ਲੰਘਦੀਆਂ ਰਹੀਆਂ। ਲੇਕਿਨ ਬਾਅਦ 'ਚ ਦੇਖੋ ਕਿੱਦਾਂ ਇੱਕ ਮਿਸਾਲ ਬਣੀ, ਇੱਕ ਮੋਟੀਵੇਸ਼ਨਲ ਦੀ ਐਸੀ ਮਿਸਾਲ ਬਣੀ ਕਿ ਬੰਦਾ ਕਿੰਨਾ ਵੀ ਕੁਝ ਵੀ ਬੰਦੇ ਨਾਲ ਹੋ ਚੁੱਕਾ ਹੋਵੇ ਤੇ ਉਹ ਆਪਣੀ ਕਾਮਯਾਬੀ ਹਾਸਲ ਕਰਕੇ ਹੀ ਰਹਿੰਦਾ। ਬਸ ਅੰਦਰ ਜਨੂਨ ਹੋਣਾ ਚਾਹੀਦਾ, ਹੌਸਲਾ ਹੋਣਾ ਚਾਹੀਦਾ। ਜੈ ਸ਼੍ਰੀ ਮਹਾਕਾਲ ਦੋਸਤੋ। ਸੋ ਅੱਜ ਇਦਾਂ ਦੀ ਕਹਾਣੀ ਇੱਕ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਜਿਹੜੀ ਕਹਾਣੀ ਇੱਕ ਜਨੂਨ ਦੇ ਨਾਲ ਭਰੀ ਹੋਈ ਹੈ ਤੇ ਤੁਹਾਨੂੰ ਵੀ ਸੁਣ ਕੇ ਮੋਟੀਵੇਸ਼ਨ ਜ਼ਰੂਰ ਮਿਲੇਗੀ। ਇਹ ਕਹਾਣੀ ਆ ਸੰਤੋਸ਼ ਕੁਮਾਰੀ ਨਾਮ ਦੀ ਲੜਕੀ ਦੀ, ਜੋ ਕਿ ਹਰਿਆਣੇ ਦੀ ਰਹਿਣ ਵਾਲੀ ਸੀ। ਸੋ ਇਹ 100% ਸੱਚੀ ਕਹਾਣੀ ਆ ਜੋ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ, ਤਾਂ ਤੁਸੀਂ ਗਾਂਹ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕ ਜਿਹੜੇ ਤੁਹਾਨੂੰ ਜਾਣਦੇ ਨੇ, ਤੁਹਾਡੇ ਲਿੰਕ 'ਚ ਨੇ, ਉਹ ਵੀ ਮੋਟੀਵੇਟ ਹੋਣ। ਦੋਸਤੋ, ਤੁਸੀਂ ਦੇਖਿਆ ਹੋਣਾ ਜਦੋਂ ਵੀ ਘਰੇ ਕਿਸੇ ਦੇ ਬੇਟੀ ਹੁੰਦੀ ਆ, 100 ਵਿੱਚੋਂ 90% ਲੋਕ ਇਦਾਂ ਦੇ ਆ ਜਿਹੜੇ ਕਿ ਮੁਰਝਾ ਜਾਂਦੇ ਆ ਕਿ ਬੇਟੀ ਨੇ ਜਨਮ ਲੈ ਲਿਆ, ਹੁਣ ਇਹਦਾ ਦਾਜ ਦਾ ਫਿਕਰ ਉਹਨਾਂ ਨੂੰ ਉਦੋਂ ਤੋਂ ਹੀ ਸ਼ੁਰੂ ਹੋ ਜਾਂਦਾ, ਉਹਦੇ ਖਰਚੇ ਦਾ ਫਿਕਰ ਸ਼ੁਰੂ ਹੋ ਜਾਂਦਾ, ਪੜ੍ਹਾਈ ਲਿਖਾਈ ਦਾ ਫਿਕਰ ਸ਼ੁਰੂ ਹੋ ਜਾਂਦਾ। ਇਹ ਕਿਉਂ ਆਪਾਂ ਕੁੜੀ ਤੇ ਮੁੰਡੇ ਨੂੰ ਵੱਖ-ਵੱਖ ਕਿਉਂ ਦੇਖਦੇ ਹਾਂ? ਦੋਨਾਂ ਨੇ ਹੀ ਇੱਕੋ ਹੀ ਮਾਂ ਦੇ ਪੇਟ ਚੋਂ ਜਨਮ ਲਿੱਤਾ। ਸੋ ਬੇਟੀ ਹੋਣ ਤੇ ਸਾਨੂੰ ਦੁਖੀ ਨਹੀਂ ਹੋਣਾ ਚਾਹੀਦਾ, ਸਮਾਂ ਗਰਵ ਹੋਣਾ ਚਾਹੀਦਾ। ਚਾਹੇ ਬੇਟਾ ਹੋਵੇ ਬੇਟੀ ਹੋਵੇ, ਦੋਨਾਂ ਤੇ ਹੀ ਗਰਵ ਹੋਣਾ ਚਾਹੀਦਾ। ਕਿਉਂਕਿ ਜੇ ਕਿਸੇ ਨੇ ਨੁਕਸਾਨ ਕਰਨਾ ਤੇ ਬੇਟੇ ਤੇ ਬੇਟੀ ਦੋਨਾਂ ਨੇ ਕਰ ਦੇਣਾ, ਜੇ ਕਿਸੇ ਨੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਤਾਂ ਬੇਟੇ ਨੇ ਵੀ ਕਰਨਾ ਤੇ ਬੇਟੀ ਨੇ ਵੀ ਕਰ ਦੇਣਾ। ਜਿਹੜੇ ਲੋਕ ਬੇਟੀ ਹੋਣ ਤੇ ਦੁਖੀ ਹੋ ਜਾਂਦੇ ਆ, ਸ਼ਾਇਦ ਉਹ ਮਾਤਾ ਸਾਹਿਬ ਕੌਰ ਜੀ ਨੂੰ ਨਹੀਂ ਜਾਣਦੇ, ਸ਼ਾਇਦ ਉਹ ਉਹਨਾਂ ਸਿੰਘਣੀਆਂ ਨੂੰ ਨਹੀਂ ਜਾਣਦੇ ਜਿਨ੍ਹਾਂ ਨੇ ਆਪਣੇ ਗੁਰੂ ਦੇ ਕਹਿਣ ਉੱਤੇ ਮਜਲੂਮਾਂ ਉੱਤੇ ਹੋਏ ਜ਼ੁਲਮਾਂ ਦਾ ਡਟ ਕੇ ਸਾਹਮਣਾ ਕੀਤਾ, ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਸੱਚਖੰਡ ਨੂੰ ਪ੍ਰਾਪਤ ਹੋਏ। ਇਹ ਲੋਕ ਕਲਪਨਾ ਚਾਵਲਾ ਨੂੰ ਭੁੱਲ ਚੁੱਕੇ ਨੇ, ਇਹ ਲੋਕ ਸ਼ਾਇਦ ਸੁਨੀਤਾ ਵਿਲੀਅਮਸ ਨੂੰ ਨਹੀਂ ਜਾਣਦੇ, ਇਹ ਲੋਕ ਝਾਂਸੀ ਦੀ ਰਾਣੀ ਨੂੰ ਨਹੀਂ ਜਾਣਦੇ, ਇਹ ਸ਼ਾਇਦ ਲੋਕ ਲਤਾ ਮੰਗੇਸ਼ਕਰ ਜੀ ਨੂੰ ਨਹੀਂ ਜਾਣਦੇ, ਇਹ ਸ਼ਾਇਦ ਲੋਕ ਆਸ਼ਾ ਭੋਸਲੇ ਜੀ ਨੂੰ ਨਹੀਂ ਜਾਣਦੇ। ਸੋ ਐਡੀ ਐਡੀਆਂ ਹਸਤੀਆਂ ਹੋਈਆਂ, ਸਾਡੇ ਪ੍ਰਾਈਮ ਮਿਨਿਸਟਰ ਇੱਥੋਂ ਤੱਕ ਦੇ ਲੇਡੀਜ਼ ਰਹਿ ਚੁੱਕੇ ਨੇ। ਸੋ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ, ਡੀਮੋਟੀਵੇਟ ਨਹੀਂ ਕਰਨਾ ਚਾਹੀਦਾ। ਚਾਹੇ ਬੇਟਾ ਹੋਵੇ ਬੇਟੀ ਹੋਵੇ, ਦੋਨਾਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਤੇ ਇੱਕੋ ਜਿਹੇ ਹੌਸਲੇ ਦੇ ਨਾਲ ਉਹਨਾਂ ਨੂੰ ਜਵਾਨ ਕਰਨਾ ਚਾਹੀਦਾ। ਕਹਾਣੀ ਹੈ ਸੰਤੋਸ਼ ਕੁਮਾਰੀ ਨਾਂ ਦੀ ਲੜਕੀ ਦੀ, ਜੋ ਕਿ ਹਰਿਆਣੇ ਦੀ ਰਹਿਣ ਵਾਲੀ ਸੀ। ਬੜੀ ਹੀ ਬਰੇਵ ਲੜਕੀ ਸੀ, ਬੜਾ ਹੁਨਰ ਸੀਗਾ ਲੜਕੀ ਦੇ ਵਿੱਚ। ਜਦੋਂ ਸੰਤੋਸ਼ ਕੁਮਾਰੀ ਦਾ ਜਨਮ ਹੁੰਦਾ ਤਾਂ ਉਹਦੀ ਮਾਂ ਜਿਹੜੀ ਆ ਉਹਦੇ ਜਨਮ ਤੋਂ ਹੀ ਬਿਮਾਰ ਰਹਿਣ ਲੱਗ ਜਾਂਦੀ ਆ, ਉਹ ਮੰਜੇ ਤੇ ਹੀ ਪਈ ਰਹਿੰਦੀ ਆ। ਤਾਂ ਉਹਦਾ ਜਿਹੜਾ ਬਾਪ ਸੀਗਾ ਉਹ ਹਮੇਸ਼ਾ ਹੀ ਸੰਤੋਸ਼ ਕੁਮਾਰੀ ਨੂੰ ਕੁੱਟਦਾ ਮਾਰਦਾ, ਉਹਨੂੰ ਤਾਨੇ ਦਿੰਦਾ ਰਹਿੰਦਾ ਸੀ। ਹਾਲਾਂਕਿ ਉਹਦੇ ਦੋ ਭਰਾ ਵੀ ਸੀ, ਉਹਨਾਂ ਨੂੰ ਤਾਂ ਉਹ ਕੁਝ ਨਹੀਂ ਕਹਿੰਦਾ ਸੀ, ਉਹਨਾਂ ਨੂੰ ਖੇਤਾਂ ਦੇ ਕੰਮ ਵੀ ਲਾਇਆ ਹੁੰਦਾ ਸੀਗਾ ਤੇ ਇੱਕ ਅੱਧੇ ਨੂੰ ਤਾਂ ਵਧੀਆ ਪੜ੍ਹਾ ਵੀ ਰਿਹਾ ਸੀ। ਸੰਤੋਸ਼ ਕੁਮਾਰੀ ਵੱਡੀ ਹੋਈ, ਉਹਦੀ ਪੜ੍ਹਾਈ ਲਿਖਾਈ ਸ਼ੁਰੂ ਹੋਣੀ ਸੀ, ਲੇਕਿਨ ਉਹਦਾ ਬਾਪ ਨਹੀਂ ਚਾਹੁੰਦਾ ਸੀ ਕਿ ਇਹ ਪੜ੍ਹੇ। ਲੇਕਿਨ ਫਿਰ ਵੀ ਕਿਸੇ ਤਰ੍ਹਾਂ ਔਖੀ ਸੌਖੀ ਉਹਦੀ ਪੜ੍ਹਾਈ ਪੂਰੀ ਹੋਈ। ਜਦੋਂ ਉਹਨੇ 7ਵੀਂ ਕਲਾਸ ਪਾਸ ਕਰ ਲਈ ਤਾਂ ਉਹਦੇ ਪਿਓ ਨੇ ਉਹਨੇ ਬਿਲਕੁਲ ਹੀ ਮਨਾ ਕਰਤਾ। ਉਹ ਕਹਿੰਦਾ ਹੁਣ ਤੂੰ ਘਰੇ ਬੈਠ, ਹੋਰ ਆਉਂਦੇ ਸਾਲ ਨੂੰ ਤੇਰਾ ਵਿਆਹ ਕਰ ਦੇਣਾ, ਵੀ ਸਾਰਾ ਕੰਮ ਹੀ ਖਤਮ ਹੋਵੇ, ਮੈਂ ਤਾਂ ਟੈਨਸ਼ਨ ਬੜੀ ਹੈ ਤੇਰੀ। ਫਿਰ ਵੀ ਲੁਕਦੇ ਲੁਕਦੇ ਕਿੱਦਾਂ ਕਰਕੇ ਬਹਾਨੇ ਬੁਨੇ ਲਾ ਕੇ ਉਹਨੇ ਜਿਹੜੀ 8ਵੀਂ ਪਾਸ ਕੀਤੀ, ਜੋ ਕਿ ਬੋਰਡ ਦੀ ਸੀਗੀ, ਬੋਰਡ ਦੇ ਵਿੱਚੋਂ ਅਵਲ ਨੰਬਰ ਤੇ ਆਈ। ਜਦੋਂ ਇੰਨੀ ਖੁਸ਼ ਹੋਈ, ਉਹਦਾ ਰਿਜ਼ਲਟ ਆਇਆ, ਤਾਂ ਜਦੋਂ ਲੈ ਕੇ ਆਪਣੇ ਬਾਪ ਦੇ ਸਾਹਮਣੇ ਗਈ ਕਿ ਡੈਡੀ ਦੇਖੋ ਪੂਰੇ ਸਕੂਲ ਦੇ ਵਿੱਚ ਮੈਂ ਫਸਟ ਆਈ ਹਾਂ। ਜਿਹੜੇ ਮੇਰੇ ਸਕੂਲ ਦੇ ਆ, ਉਹਨਾਂ ਨੇ ਮੈਨੂੰ ਬਹੁਤ ਵਧਾਈਆਂ ਦਿੱਤੀਆਂ, ਮੈਂ ਅੱਜ ਬਹੁਤ ਖੁਸ਼ ਹਾਂ। ਤਾਂ ਉਸ ਪਿਓ ਨੇ ਖੁਸ਼ ਤਾਂ ਕੀ ਹੋਣਾ ਸੀ, ਅੰਦਰ ਲਿਜਾ ਕੇ ਉਹਨੂੰ ਬਹੁਤ ਕੁੱਟਿਆ। ਉਹਨੂੰ ਇੰਨਾ ਕੁੱਟਿਆ ਮਾਰਿਆ ਕਿ ਤੂੰ ਜਦ ਤੈਨੂੰ ਮੈਂ ਮਨਾ ਕੀਤਾ ਸੀ ਨਹੀਂ ਪੜ੍ਹਨਾ, ਤੂੰ 8ਵੀਂ ਚ ਗਈ ਕਿੱਦਾਂ? ਚਾਰ ਕੱਪੜੇ ਚੱਕਦਾ, ਉਹਦੇ ਝੋਲੇ 'ਚ ਪਾਉਂਦਾ ਤੇ ਉਹਨੂੰ ਘਰੋਂ ਬਾਹਰ ਕੱਢ ਦਿੰਦਾ। ਕਹਿੰਦਾ, ਅੱਜ ਤੋਂ ਮੈਂ ਤੇਰੇ ਲਈ ਮਰ ਗਿਆ ਤੇ ਤੂੰ ਮੇਰੇ ਲਈ ਮਰ ਗਈ। ਤਾਂ ਦੋਸਤੋ, ਉਹ ਰੋਂਦੀ ਰੋਂਦੀ ਹਾਈਵੇ ਤੇ ਜਾ ਰਹੀ ਹੁੰਦੀ ਆ। ਸ਼ਾਮ ਦਾ ਟਾਈਮ ਹੁੰਦਾ, ਉਧਰ ਇੱਕ ਟਰੱਕ ਨਿਕਲਦਾ, ਜਿਹਦੇ ਵਿੱਚ ਟਰੱਕ ਡਰਾਈਵਰ, ਨਾਲ ਉਹਦੀ ਵਾਈਫ ਤੇ ਨਾਲ ਉਹਦੇ ਦੋ ਬੱਚੇ। ਉਹ ਕਿਸੇ ਢਾਬੇ ਤੇ ਰੁਕਦੇ ਆ, ਉੱਥੋਂ ਕੋਲੋਂ ਲੰਘਦੀ ਆ। ਤਾਂ ਜਦੋਂ ਵਾਪਸ ਜਾਣ ਅਗਲੇ ਢਾਬੇ ਤੋਂ ਰੋਟੀ ਖਾ ਕੇ, ਤਾਂ ਉਹਨੂੰ ਪੁੱਛਦੇ ਆ ਵੀ ਗੁੜੀਆ, ਤੂੰ ਕੌਣ ਆ, ਕਿੱਥੋਂ ਆਈ ਆ? ਤਾਂ ਉਹ ਆਪਣੀ ਕਹਾਣੀ ਦੱਸਦੀ ਆ ਕਿ ਮੇਰਾ ਇੱਕ ਜਨੂੰਨ ਆ, ਮੈਂ ਕੁਝ ਕਰਨਾ ਚਾਹੁੰਦੀ ਆ, ਲੇਕਿਨ ਮੇਰੇ ਬਾਪ ਨੇ ਮੈਨੂੰ ਘਰੋਂ ਕੱਢ ਦਿੱਤਾ। ਤਾਂ ਉਹ ਤੇ ਤਰਸ ਕਰ ਲੈਂਦੇ ਆ। ਉਹ ਕਹਿੰਦੇ, ਕੋਈ ਗੱਲ ਨਹੀਂ, ਸਾਡੇ ਦੋ ਬੇਟੇ ਹੀ ਆ, ਬੇਟੀ ਹੈ ਨਹੀਂ, ਏਦਾਂ ਕਰ, ਅੱਜ ਤੋਂ ਤੂੰ ਸਾਡੀ ਬੇਟੀ ਹੋਈ। ਤਾਂ ਫਿਰ ਉਹ ਸੰਤੋਸ਼ ਕੁਮਾਰੀ ਨੂੰ ਆਪਣੇ ਨਾਲ ਦਿੱਲੀ ਲੈ ਜਾਂਦੇ ਆ। ਉਹ ਦਿੱਲੀ ਦੇ ਵਸਨੀਕ ਹੁੰਦੇ ਨੇ। ਦਿੱਲੀ ਲਿਜਾ ਕੇ 1-2 ਮਹੀਨੇ ਉਹਨੂੰ ਐਡਜਸਟ ਹੋਣ ਨੂੰ ਲੱਗਦੇ ਆ। ਉਸ ਤੋਂ ਬਾਅਦ ਉਹ ਉਹਦੀ ਪੜ੍ਹਾਈ ਸਟਾਰਟ ਕਰਾ ਦਿੰਦੇ ਆ। ਉਹ ਜਿਹੜੀ ਆ ਫਿਰ 4-5 ਸਾਲਾਂ 'ਚ ਆਪਣੀ BA ਵਗੈਰਾ ਜਦੋਂ ਕੰਪਲੀਟ ਕਰ ਲੈਂਦੀ ਆ, ਵੱਡੀ ਹੋ ਜਾਂਦੀ ਆ। ਫਿਰ ਉਹ ਆਪਣੇ ਜਿਹੜਾ ਉਹਦਾ ਪਿਓ ਬਣਿਆ ਸੀਗਾ, ਉਹਨੂੰ ਡੈਡੀ ਹੀ ਕਹਿੰਦੀ ਸੀ। ਉਹ ਕਹਿੰਦੀ, ਡੈਡੀ, ਮੈਂ ਆਪਣੇ ਦਮ ਤੇ ਕੁਝ ਕਰਨਾ ਚਾਹੁੰਦੀ ਆ। ਉਹ ਕਹਿੰਦੇ, ਤੂੰ ਬੇਟੇ ਕੀ ਕਰਨਾ ਚਾਹੁੰਦੀ? ਉਹ ਕਹਿੰਦੀ, ਡੈਡੀ, ਮੈਂ ਕੁਝ ਇਦਾਂ ਦਾ ਕਰਨਾ ਚਾਹੁੰਦੀ ਆ ਕਿ ਜਿਹਦੇ ਨਾਲ ਮੈਂ ਜਿੱਥੇ ਜਾਵਾਂ ਲੋਕੀ ਮੈਨੂੰ ਸਲਾਮਾਂ ਕਰਨ ਤੇ ਮੈਨੂੰ ਖੁਦ ਤੇ ਵੀ ਗਰਵ ਮਹਿਸੂਸ ਹੋਵੇ, ਕਿਉਂਕਿ ਮੇਰੇ ਛੋਟੇ ਹੁੰਦੇ ਤੋਂ ਹੀ ਮੇਰੇ ਅੰਦਰ ਇੱਕ ਭਾਵਨਾ ਸੀ, ਇੱਕ ਅੱਗ ਸੀ ਕਿ ਮੈਂ ਕੁਝ ਕਰਕੇ ਦਿਖਾਣਾ ਤੇ ਸ਼ਾਇਦ ਜੇ ਮੈਂ ਇਸ ਧਰਤੀ ਤੇ ਜਨਮ ਲਿਆ, ਕੁਝ ਕਰਕੇ ਹੀ ਜਾਵਾਂਗੀ, ਕਿਉਂਕਿ ਜਦੋਂ ਮੇਰਾ ਜਨਮ ਹੋਇਆ ਮੇਰੀ ਮਾਂ ਬਿਮਾਰ ਰਹੀ ਤੇ ਮੇਰੇ ਪਿਓ ਨੇ ਸਾਰੀ ਉਮਰ ਮੈਨੂੰ ਤਾਨੇ ਦਿੱਤੇ ਆ। ਤਾਂ ਮੈਂ ਇਦਾਂ ਦਾ ਕੁਝ ਕਰਕੇ ਦਿਖਾਉਂਗੀ ਕਿ ਉਹ ਪਿਓ ਵੀ ਮੈਨੂੰ ਮਿਲਣ ਲਈ ਤਰਸੇਗਾ। ਤਾਂ ਦੋਸਤੋ, ਇਹਨੇ ਆਪਣੇ ਫਿਰ ਡੈਡੀ ਨੂੰ ਦੱਸਿਆ ਕਿ ਮੈਂ ਜਿਹੜੀਆਂ 5 ਤੋਂ 7 ਚੋਟੀਆਂ ਹਿੰਦੁਸਤਾਨ ਦੀਆਂ, ਉਹ ਸਾਰੀਆਂ ਮੈਂ ਚੜ੍ਹਨਾ ਚਾਹੁੰਦੀ ਹਾਂ, ਵੀ ਉਹਨਾਂ ਤੇ ਚੜ੍ਹ ਕੇ, ਜਿੱਦਾਂ ਮਾਊਂਟ ਐਵਰੈਸਟ ਹੋ ਗਈ, ਚਾਰ ਪੰਜ ਪਹਾੜ ਹੋਰ ਉੱਚੇ ਉੱਚੇ ਜਿਹੜੇ ਕਾਫੀ ਹਾਈਟ ਤੇ ਆ, ਉਹਨਾਂ ਤੇ ਮੈਂ ਚੜ੍ਹਨਾ ਚਾਹੁੰਦੀ ਹਾਂ, ਜਿੱਦਾਂ ਅਕਸਰ ਲੋਕ ਜਾਂਦੇ ਆ। ਤਾਂ ਮੈਂ ਆਪਣਾ ਨਾਂ ਰੋਸ਼ਨ ਕਰਨਾ ਚਾਹੁੰਦੀ ਹਾਂ, ਆਪਣਾ ਤਿਰੰਗਾ ਝੰਡਾ ਜਿਹੜਾ ਮੈਂ ਉਹ ਜਾ ਕੇ ਲਾਣਾ ਮੈਂ ਮਾਊਂਟ ਐਵਰੈਸਟ ਤੇ। ਤਾਂ ਉਹ ਕਹਿੰਦਾ, ਪੁੱਤ, ਅਸੀਂ ਤਾਂ ਗਰੀਬ ਬੰਦੇ, ਸਾਨੂੰ ਤਾਂ ਇੰਨੀ ਨੌਲੇਜ ਹੈ ਨਹੀਂ, ਬਾਕੀ ਜੇ ਤੇਰੇ ਅੰਦਰ ਜਨੂਨ ਹੈਗਾ, ਅਸੀਂ ਤੇਰੇ ਨਾਲ ਖੜੇ ਆ। ਤਾਂ ਉਹਨੇ ਸਰਚ ਕੀਤਾ, ਉਹਨੂੰ ਇੱਕ ਟੀਮ ਮਿਲੀ ਬੰਬੇ ਜਾ ਕੇ। ਤਾਂ ਉਹਨੇ ਬੰਬੇ ਜਾਣ ਦਾ ਫੈਸਲਾ ਕਰ ਲਿਆ। ਉਹ ਕੀ ਕਰਦੀ ਆ, ਰਾਤ ਰਾਤ ਟ੍ਰੇਨ 'ਚ ਬਹਿ ਜਾਂਦੀ ਆ, ਸਾਰੀ ਸਲਾਹ ਕਰਕੇ ਵੀ ਮੈਂ ਅੱਜ ਜਾਣਾ। ਬੁਕਿੰਗ ਤਾਂ ਕੋਈ ਹੁੰਦੀ ਨਹੀਂ, ਉਹਨੂੰ ਜਨਰਲ ਡੱਬੇ 'ਚ ਹੀ ਬਹਿਣਾ ਪੈਂਦਾ। ਤਾਂ ਉਹ ਜਦੋਂ ਜਾਂਦੀ ਆ ਟ੍ਰੇਨ ਦੇ ਵਿੱਚ, ਥੋੜ੍ਹਾ ਜਿਹਾ ਅੱਗੇ ਜਾ ਕੇ ਕੁਝ ਬੰਦੇ ਹੁੰਦੇ, ਉਹਨਾਂ ਨੇ ਸ਼ਰਾਬ ਪੀਤੀ ਹੁੰਦੀ ਆ, ਤਿੰਨ ਚਾਰ ਬੰਦੇ ਹੁੰਦੇ ਆ, ਉਹ ਗਾਲੀ ਗਲੋਚ ਕਰਦੇ ਉੱਥੇ। ਇਹ ਪਹਿਲਾਂ ਤਾਂ ਇਗਨੋਰ ਕਰਦੀ ਰਹਿੰਦੀ ਆ। ਫਿਰ ਥੋੜ੍ਹਾ ਜਿਹਾ ਹੁੰਦਾ, ਇਹ ਬੋਲਦੀ ਉਹਨਾਂ ਨੂੰ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ? ਤੁਹਾਨੂੰ ਨਹੀਂ ਪਤਾ ਇੱਥੇ ਬੱਚੇ ਵੀ ਬੈਠੇ, ਬਜ਼ੁਰਗ ਵੀ ਬੈਠੇ, ਤੁਸੀਂ ਗਾਲਾਂ ਕੱਢੀ ਜਾਂਦੇ ਆ? ਇੱਕ ਵਾਰ ਹੋਇਆ, ਦੋ ਵਾਰ ਹੋਇਆ ਤੇ ਕੰਮ ਹੋ ਗਿਆ ਲੜਾਈ ਤੇ। ਉਹਨਾਂ ਨੇ ਕੀ ਕੀਤਾ, ਸੰਤੋਸ਼ ਕੁਮਾਰੀ ਦਾ ਤਿੰਨ ਚਾਰ ਚਪੇੜਾਂ ਮਾਰਤੀਆਂ ਗੁੱਸੇ 'ਚ ਆ ਕੇ। ਇਹਨੇ ਕੀ ਕੀਤਾ, ਇਹ ਉੱਠੀ, ਇਹਨਾਂ ਨੇ ਤਿੰਨ ਚਾਰ ਜਣੇ ਜਿੰਨੇ ਸੀ ਉਹਨਾਂ ਨੇ ਲੱਤਾਂ ਮਾਰੀਆਂ, ਜੋ ਹੱਥ 'ਚ ਆਇਆ ਉਹੀ ਸਿਰ 'ਚ ਮਾਰਿਆ। ਸੰਤੋਸ਼ ਕੁਮਾਰ ਨੂੰ ਬਾਹਾਂ ਤੇ ਫੜ ਕੇ ਜਿੱਥੇ ਟ੍ਰੇਨ ਦਾ ਗੇਟ ਆ ਉੱਥੇ ਤੱਕ ਲੈ ਗਏ। ਟ੍ਰੇਨ ਆਪਣੀ ਪੂਰੀ ਰਫ਼ਤਾਰ ਤੇ ਚੱਲ ਰਹੀ ਆ, ਰਾਤ ਦਾ 1:30 ਵਜੇ ਦਾ ਟਾਈਮ। ਤਾਂ ਲੜਾਈ ਇੰਨੀ ਕੁ ਵੱਧ ਗਈ ਕਿ ਉਹਨਾਂ ਨੇ ਗੁੱਸੇ 'ਚ ਆ ਕੇ ਉਹਨੂੰ ਟ੍ਰੇਨ ਤੋਂ ਧੱਕਾ ਦੇ ਦਿੱਤਾ, ਚੱਲਦੀ ਟ੍ਰੇਨ ਤੋਂ। ਜਦੋਂ ਉਹਨੂੰ ਧੱਕਾ ਦਿੱਤਾ, ਉਹ ਟ੍ਰੇਨ ਦੀਆਂ ਲਾਈਨਾਂ ਦੇ ਵਿੱਚ ਡਿੱਗੀ ਤੇ ਜਿਹੜੀ ਉਹਦੀਆਂ ਦੋਨੇ ਲੱਤਾਂ ਸੀ, ਉਹਦੇ ਉੱਤੋਂ ਟ੍ਰੇਨ ਲੰਘ ਗਈ ਤੇ ਉਹਦੀਆਂ ਦੋਨੇ ਲੱਤਾਂ ਉੱਥੇ ਹੀ ਟੁੱਟ ਗਈਆਂ।
ਉਹ ਵਿਚਾਰੀ ਸਾਰੀ ਰਾਤ ਉੱਥੇ ਪਈ ਰਹੀ। ਘੱਟੋ ਘੱਟ ਉੱਥੇ 50 ਟ੍ਰੇਨਾਂ ਉਹਦੇ ਉੱਤੋਂ ਦੀਆਂ ਫੇਰ ਲੰਘੀਆਂ ਹੋਣੀਆਂ, ਲੇਕਿਨ ਕਿਸੇ ਡਰਾਈਵਰ ਨੂੰ ਜਾਂ ਕਿਸੇ ਨੂੰ ਪਤਾ ਨਹੀਂ ਉਹ ਦਿਖੀ ਨਹੀਂ ਜਾਂ ਕੀ ਚੱਕਰ ਆ। ਉਹ ਸਾਰੀ ਰਾਤ ਉੱਥੇ ਲਾਈਨਾਂ ਤੇ ਪਈ ਰਹੀ ਤੇ 20 ਤੋਂ 50 ਟ੍ਰੇਨਾਂ ਉਹਦੇ ਉੱਤੋਂ ਤੋਂ ਲੰਘ ਗਈਆਂ। ਸਵੇਰੇ 5-6 ਵਜੇ ਕਿਸੇ ਦੀ ਨਿਗਾਹ ਪਈ, ਉਹਨੂੰ ਚੱਕ ਕੇ ਦਬਾ ਹਸਪੀਟਲ ਲੈ ਗਏ। ਜਦੋਂ ਹਸਪੀਟਲ ਲੈ ਗਏ ਤਾਂ ਫਿਰ ਉਹ ਤਾਂ ਬੇਹੋਸ਼ ਪਈ ਸੀ ਉੱਥੇ। ਉੱਥੇ ਫਿਰ ਡਾਕਟਰ ਨੇ ਦੇਖਿਆ ਕਿ ਕਾਫੀ ਕ੍ਰਿਟੀਕਲ ਸਥਿਤੀ ਆ। ਚਲੋ ਉਹਨਾਂ ਨੇ ਉਹਦਾ ਇਲਾਜ ਕੀਤਾ, ਟਾਂਕੇ ਵਗੈਰਾ ਲਾਏ, ਲੱਤਾਂ ਤਾਂ ਕੱਟੀਆਂ ਗਈਆਂ ਸੀ, ਇਲਾਜ ਵਗੈਰਾ ਕਰਾਇਆ। 5 ਤੋਂ 7 ਦਿਨ ਬਾਅਦ ਉਹਨੂੰ ਹੋਸ਼ ਆਇਆ। ਫਿਰ ਉਹਨੂੰ ਪਤਾ ਲੱਗਿਆ ਕਿ ਮੇਰੀ ਦੋਨੇ ਲੱਤਾਂ ਕੱਟੀਆਂ ਗਈਆਂ। ਲੇਕਿਨ ਉਹ ਕੁੜੀ ਦੀ ਦਲੇਰੀ ਦੇਖੋ, ਉਹ ਨਾ ਰੋਈ ਨਾ ਘਬਰਾਈ, ਜਿੱਦਾਂ ਉਹਨੇ ਪਤਾ ਨਹੀਂ ਮਨ 'ਚ ਕੀ ਸੋਚਿਆ ਸੀਗਾ। ਹੌਲੀ ਹੌਲੀ ਕਰਦੇ 2-4 ਮਹੀਨੇ ਲੰਘਦੇ ਆ, ਉਹਨੂੰ ਜਿਹੜੀਆਂ ਲੱਤਾਂ ਆਰਟੀਫਿਸ਼ੀਅਲ ਹੁੰਦੀਆਂ ਉਹ ਮਿਲ ਜਾਂਦੀਆਂ। ਫਿਰ ਉਹ ਆਪਣੇ ਬਾਪ ਨਾਲ ਗੱਲ ਕਰਦੀ ਹੈ ਜਿਹੜਾ ਡਰਾਈਵਰ ਸੀਗਾ। ਉਹ ਕਹਿੰਦੀ ਵੀ ਮੈਂ ਇਹ ਚੋਟੀਆਂ ਚੜ੍ਹਨੀਆਂ ਜੋ ਮਰਜ਼ੀ ਹੋਵੇ। ਉਹਦੇ ਪਿਓ ਨੇ ਕਦੇ ਵੀ ਉਹਨੂੰ ਇਹ ਨਹੀਂ ਕਿਹਾ ਵੀ ਨਹੀਂ, ਵੀ ਤੂੰ ਇਹ ਨਹੀਂ ਕਰ ਸਕਦੀ। ਉਹ ਕਹਿੰਦਾ, ਪੁੱਤ, ਜੇ ਤੈਨੂੰ ਆਪਣੇ ਆਪ ਤੇ ਇੰਨਾ ਮਾਣ ਆ ਤੇ ਮੈਨੂੰ ਵੀ ਤੇਰੇ ਤੇ ਬਹੁਤ ਮਾਣ ਆ, ਮੈਨੂੰ ਪੱਕਾ ਪਤਾ ਕਿ ਤੂੰ ਚੋਟੀਆਂ ਤਾਂ ਜ਼ਰੂਰ ਚੜ੍ਹੇਂਗੀ। ਫਿਰ ਉਹ ਇੱਕ ਟੀਮ ਨਾਲ ਗੱਲ ਕਰਦੀ ਆ, ਉੱਥੇ ਦਿੱਲੀ ਹੀ ਟੀਮ ਹੁੰਦੀ ਆ। ਫਿਰ ਉਹ ਉਹਨੂੰ ਲੈ ਕੇ ਜਾਂਦੇ ਆ ਨਾਲ ਆਪਣੇ। ਜਦੋਂ ਨਾਲ ਆਪਣੇ ਲੈ ਕੇ ਜਾਂਦੇ ਆ, ਚਲੋ ਗਾਂਹ ਜਦੋਂ ਜਿੱਥੇ ਟੀਮ ਦਾ ਬਸੇਰਾ ਹੁੰਦਾ ਹੈ, ਜਿੱਥੇ ਟੀਮ ਪਹੁੰਚਦੀ ਆ, ਉੱਥੇ ਜਿਹੜੇ ਡਾਕਟਰ ਹੁੰਦੇ ਆ ਉਹਨੂੰ ਰਿਜੈਕਟ ਕਰ ਦਿੰਦੇ ਆ। ਕਹਿੰਦੇ ਵੀ ਨਹੀਂ, ਵੀ ਆਪਾਂ ਤੈਨੂੰ ਨਹੀਂ ਲਿਜਾ ਸਕਦੇ, ਬਾਈ ਚਾਂਸ ਉੱਥੇ ਔਖਾ ਹੋ ਗਿਆ, ਤੈਨੂੰ ਵਾਪਸ ਕਿੱਦਾਂ ਲਿਆਵਾਂਗੇ? ਇੱਥੇ ਜਿਹੜੇ ਜਾਂਦੇ ਆ ਉਹਨਾਂ ਦੀ ਜਾਨ ਜੋਖਿਮ 'ਚ ਹੁੰਦੀ ਆ, ਕਿਉਂਕਿ ਬਕਾਇਦਾ ਸਰਟੀਫਿਕੇਟ ਦਾ ਸਾਈਡ ਹੁੰਦਾ ਵੀ ਜੇ ਸਾਡੀ ਡੈਥ ਹੋ ਗਈ ਜਾਂ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਅਸੀਂ ਆਪਣੀ ਜਾਨ ਦੇ ਆਪ ਜ਼ਿੰਮੇਵਾਰ ਹਾਂ। ਤਾਂ ਉੱਥੋਂ ਉਹਨੂੰ ਰਿਜੈਕਟ ਕੀਤਾ ਜਾਂਦਾ, ਲੇਕਿਨ ਉਹ ਘਰੇ ਨਹੀਂ ਜਾਂਦੀ। ਉੱਥੋਂ ਥੋੜਾ ਵਾਪਸ ਆ ਕੇ ਕਿਤੇ ਸ਼ਹਿਰ 'ਚ ਰਹਿਣ ਲੱਗ ਜਾਂਦੀ ਹੈ। ਜਦੋਂ ਥੋੜਾ ਜਿਹਾ ਮੌਸਮ ਚੇਂਜ ਹੁੰਦਾ, ਉੱਥੋਂ ਦੇ ਜਿਹੜੇ ਟੈਂਟ ਵਗੈਰਾ ਲੱਗੇ ਹੁੰਦੇ ਆ, ਸਾਰੇ ਹਟ ਜਾਂਦੇ ਆ। ਉਹ ਕੀ ਕਰਦੀ ਆ, ਉਹ ਚੱਕਦੀ ਆ ਆਪਣਾ ਮੋਬਾਈਲ ਤੇ ਇੱਕ ਸਹੇਲੀ ਨੂੰ ਲੈਂਦੀ ਨਾਲ, ਤੇ ਉਹ ਜਿਹੜਾ ਪੁਆਇੰਟ ਆ ਜਿੱਥੋਂ ਚੜ੍ਹਾਈ ਸ਼ੁਰੂ ਹੁੰਦੀ ਆ ਉੱਥੇ ਤੱਕ ਜਾਂਦੀ ਆ, ਟੈਂਟ ਵਗੈਰਾ ਲਾਉਂਦੀ ਆ, ਉੱਥੇ ਰਹਿੰਦੀ ਆ, ਸਾਰਾ ਕੁਝ ਦੇਖਦੀ ਆ ਵੀ ਕਿੱਦਾਂ ਕਰਨਾ, ਕਿੱਦਾਂ ਚੜ੍ਹਨੀਆਂ ਚੜ੍ਹਾਈਆਂ। ਤਾਂ ਉਹ ਕੀ ਕਰਦੀ ਆ, ਜਦੋਂ ਅਗਲੇ ਦਿਨ ਸਵੇਰ ਹੁੰਦੀ ਆ, ਉਹ ਆਪਣੀਆਂ ਜੋ ਵੀ ਜ਼ਰੂਰਤ ਚੀਜ਼ਾਂ ਹੁੰਦੀਆਂ ਉਹਨੂੰ ਲੈ ਕੇ ਨਾਲ ਤੁਰ ਪੈਂਦੀ ਆ। ਤਾਂ ਦੋਸਤੋ, ਤੁਸੀਂ ਮੰਨਣਾ ਨਹੀਂ, ਉਸ ਕੁੜੀ ਨੇ, ਉਸ ਸੰਤੋਸ਼ ਕੁਮਾਰੀ ਨੇ ਆਪਣੀ ਹਿੰਮਤ ਨਹੀਂ ਹਾਰੀ। ਤਾਂ ਉਹ ਸੱਤ ਦੀਆਂ ਸੱਤ ਚੋਟੀਆਂ ਹਿੰਦੁਸਤਾਨ ਦੀਆਂ ਸਰ ਕੀਤੀਆਂ ਉਹਨੇ। ਸੱਤ ਚੋਟੀਆਂ ਪਾਰ ਕਰਨ ਵਾਲੀ ਉਹ ਐਸੀ ਲੜਕੀ ਜਿਹਦੀਆਂ ਦੋਨੇ ਲੱਤਾਂ ਹੀ ਹੈ ਨਹੀਂ। ਤਾਂ ਅੰਦਰ ਜਨੂਨ ਸੀਗਾ ਇੱਕ, ਉਹ ਜਨੂਨ ਉਹਨੇ ਪੂਰਾ ਕੀਤਾ। ਉਹਨੇ ਵੀ ਦੱਸਿਆ ਕਿ ਕੁੜੀਆਂ ਕਿਸੇ ਤੋਂ ਘੱਟ ਨਹੀਂ। ਜਦੋਂ ਉਹਨੇ ਚੋਟੀਆਂ ਪਾਰ ਕੀਤੀਆਂ, ਜਦੋਂ ਵਾਪਸ ਆਈ, ਉਹਦੇ ਨਾਂ ਤੇ ਸਟੋਰੀਆਂ ਲਿਖੀ ਗਈਆਂ, ਹਰੇਕ ਨਿਊਜ਼ਪੇਪਰ 'ਚ ਉਹਦੀ ਸਟੋਰੀ ਦੱਸੀ ਗਈ। ਫਿਰ ਉਹਨੂੰ ਬਕਾਇਦਾ ਰਾਸ਼ਟਰਪਤੀ ਤੋਂ ਅਵਾਰਡ ਮਿਲਿਆ। ਤੇ ਜਿਹੜਾ ਉਹਦੀਆਂ ਲੱਤਾਂ ਦਾ ਇਲਾਜ ਸੀਗਾ, ਕਿਉਂਕਿ ਸੱਤ ਚੋਟੀਆਂ ਚੜ੍ਹੀਆਂ ਲੇਕਿਨ ਕਮਜ਼ੋਰ ਕਾਫੀ ਹੋ ਗਈ ਸੀ, ਕਾਫੀ ਇਨਫੈਕਸ਼ਨ ਫੈਲ ਗਈ ਸੀ, ਤਾਂ ਉਹ ਜਿਹੜਾ 40 ਤੋਂ 50 ਲੱਖ ਰੁਪਏ ਦਾ ਖਰਚਾ ਸੀ ਸਾਰਾ ਗਵਰਨਮੈਂਟ ਨੇ ਕੀਤਾ ਤੇ ਉਹਨੂੰ ਘੱਟੋ ਘੱਟ 1 ਕਰੋੜ ਰੁਪਇਆ ਉਹਨੂੰ ਇਨਾਮ ਵਜੋਂ ਦਿੱਤਾ। ਦੋਸਤੋ, ਇਹ ਕਹਾਣੀ ਸੀ ਸੰਤੋਸ਼ ਕੁਮਾਰੀ ਦੀ।
ਜਿੰਨਾ ਇੰਨਾ ਕੁਝ ਜਿਹਦੇ ਨਾਲ ਹੋ ਗਿਆ, ਲੇਕਿਨ ਉਹਨੇ ਹਿੰਮਤ ਨਹੀਂ ਹਾਰੀ। ਤਾਂ ਦੋਸਤੋ ਕਹਿੰਦੇ ਆ, ਚਾਹੇ ਮੁੰਡਾ ਹੋਵੇ ਕੁੜੀ ਹੋਵੇ, ਦੋਨਾਂ ਨੂੰ ਇੱਕੋ ਜਿਹਾ ਪਿਆਰ ਕਰੋ। ਦੋਨੇ ਹੀ ਮਾਪਿਆਂ ਦਾ ਹੌਸਲਾ ਮੰਗਦੇ ਨੇ। ਜੇ ਮਾਪਿਓ ਹੀ ਹੌਸਲਾ ਤੋੜ ਦੇਣਗੇ ਤਾਂ ਬੱਚੇ ਕਿੱਥੇ ਜਾਣਗੇ? ਸਮਾਜ ਤਾਂ ਇੱਕ ਪਾਸੇ ਰਹਿ ਗਿਆ। ਜੇ ਆਪਾਂ ਕੁਝ ਕਰਦੇ ਆ, ਪਹਿਲਾਂ ਗੱਲਾਂ ਹੁੰਦੀਆਂ, ਲੈ ਪਤਾ ਨਹੀਂ ਕੀ ਕਰ। ਹੁਣ ਮੈਂ ਵੀ ਜਦੋਂ ਵੀਡੀਓ ਬਣਾਉਣਾ, ਕਈ ਕਹਿ ਰਹੇ ਯਾਰ ਬਿਜ਼ਨਸ ਚੱਲਦਾ ਹੈ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪਿਆ ਵੀਡੀਓ। ਇਹ ਮੇਰਾ ਇੱਕ ਸ਼ੌਂਕ ਆ। ਇਹੀ ਜਦੋਂ ਵੀਡੀਓ ਵਧੀਆ ਲੱਗਣ ਲੱਗ ਗਿਆ ਲੋਕਾਂ ਨੂੰ, ਮੈਂ ਗਰੋ ਕਰਨ ਲੱਗ ਗਿਆ, ਲੋਕੀ ਮੈਨੂੰ ਪਛਾਣਨ ਲੱਗ ਗਏ, ਤੇ ਇਹੀ ਲੋਕ ਮੈਨੂੰ ਕਹਿਣਗੇ ਆ ਕੇ ਕਿ ਤੂੰ ਬਹੁਤ ਵਧੀਆ ਕੀਤਾ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ। ਆਪਣੇ ਬੱਚਿਆਂ ਨੂੰ, ਆਪਣੇ ਬੇਟੀ ਨੂੰ, ਬੇਟੇ ਨੂੰ ਪੜ੍ਹਾਓ ਲਿਖਾਓ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰੋ। ਜੇ ਕੋਈ ਗੱਲ ਕਹਿੰਦੇ ਆ, ਧਿਆਨ ਨਾਲ ਸੁਣੋ। ਇਹ ਨਹੀਂ ਕਿ ਆਪਣਾ ਕਰੋ ਕਿ ਨਹੀਂ ਅਸੀਂ ਵੱਡੇ ਆ, ਸਾਨੂੰ ਜ਼ਿਆਦਾ ਪਤਾ। ਅੱਜ ਕੱਲ੍ਹ ਦੀ ਟੈਕਨੋਲੋਜੀ ਬੜੀ ਐਡਵਾਂਸ ਹੋਈ ਪਈ ਆ, ਬੱਚੇ ਕਾਫੀ ਕੁਝ ਸਿੱਖਦੇ ਆ। ਜੇ ਸੋਚੋ 50% ਬੱਚੇ ਮੋਬਾਈਲ ਤੇ ਕੁਝ ਗਲਤ ਦੇਖਦੇ ਆ ਜਾਂ ਕਰਦੇ ਆ, ਤਾਂ 50% ਸਹੀ ਵੀ ਤਾਂ ਕਰਦੇ ਆ ਨਾ। ਇਹ ਆਪਾਂ ਹੀ ਤਾਂ ਦੇਖਣਾ। ਤਾਂ ਦੋਸਤੋ, ਇਦਾਂ ਦੀਆਂ ਹੋਰ ਵਧੀਆ ਸਟੋਰੀ ਸੁਣਨ ਲਈ, ਜਿਹੜੇ ਵਿੱਚ ਮੋਟੀਵੇਸ਼ਨ, ਕ੍ਰਾਈਮ, ਹੋਰਰ, ਜੋ ਕਿ 100% ਰੀਅਲ ਆ, ਇਦਾਂ ਦੀ ਚੀਜ਼ਾਂ ਸੁਣਨ ਵਾਸਤੇ, ਇਦਾਂ ਦੀ ਚੀਜ਼ਾਂ ਸਟੋਰੀਆਂ ਸੁਣਨ ਵਾਸਤੇ ਤੁਸੀਂ ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਜਿਹਦਾ ਨਾਮ ਹੈ Sunny Stories Hub। Like ਕਰੋ, ਸ਼ੇਅਰ ਕਰੋ, ਤਾਂ ਕਿ ਹੋਰ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਸਕੇ। ਠੀਕ ਆ ਦੋਸਤੋ, ਇਜਾਜ਼ਤ ਲੈਣਾ। ਜੈ ਸ਼੍ਰੀ ਮਹਾਕਾਲ।